ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਹੈ ਚੈਨਲ ਤੇ। ਨਵੀਂ ਵੀਡੀਓ ਲੈ ਕੇ ਆਪਾਂ ਇਹ ਜਿੰਦਲ ਫਾਇਰ ਵਰਕ, ਚੰਡੀਗੜ੍ਹ ਰੋਡ। ਇਹ ਹੈ ਹੋਂਡਾ ਦੀ ਏਜੰਸੀ, ਨਾਲ ਹੀਰੋ ਦੀ ਹੈ। ਫੈਸਟੀਵਲ ਕਰਕੇ ਸੇਲਾਂ ਆਫਰ ਲਗਾ ਰੱਖੇ ਨੇ ਵਧੀਆ ਵਧੀਆ। ਇਹ ਹੈ ਤਨਵੀਰ ਹੋਟਲ, ਕੁਰਾਲੀ ਚੰਡੀਗੜ੍ਹ ਰੋਡ ਹੈ ਇਹ। ਇਹ ਹੈ ਸਾਹਮਣੇ ਟੀ ਵੀ ਐਸ ਮੋਟਰ ਵਾਲੇ ਦੀ ਏਜੰਸੀ, ਟੀ ਵੀ ਐਸ ਮੋਟਰਸਾਈਕਲ। ਵਾਟਿਕਾ ਕੱਪੜੇ ਵਾਲੀ ਮਸ਼ਹੂਰ ਦੁਕਾਨ ਹੈ, ਜਾਣਦੇ ਹੋਵੋਗੇ, ਟੇਲਰ, ਵਾਟਿਕਾ ਟੇਲਰ। ਗੁਪਤਾ ਹਸਪੀਟਲ ਹੈ। ਇਹ ਰੋਡ ਉੱਦਾਂ ਬਹੁਤ ਮਸ਼ਹੂਰ ਹੈ, ਜਦ ਇੱਥੇ ਆ ਜਾਂਦਾ ਮੀਂਹ ਪਾਣੀ ਨਾ ਹੋ ਜਾਂਦਾ ਇੱਥੇ ਆਹ ਰੋਡ ਦੇ ਬੁਰੇ ਹਾਲ। ਪਟਾਕੇ ਪਟਾਕੇ ਸਾਰੇ ਕਿਤੇ ਪਟਾਕੇ ਪਟਾਕੇ। ਇੱਧਰ ਵੀ ਇਹ ਆ ਗਿਆ ਆਪਣਾ ਖਾਲਸਾ ਸੀਨੀਅਰ ਸੈਕੰਡਰੀ ਸਕੂਲ। ਆ ਰਿਹਾ ਖਾਲਸਾ ਸੀਨੀਅਰ ਸੈਕੰਡਰੀ ਸਕੂਲ, ਨਾਲੇ ਦੁਕਾਨਾਂ ਲੱਗੀ ਤੇ ਰੇਹੜੀਆਂ ਲੱਗੀ ਹੋਏ ਫਾਸਟ ਫੂਡ ਦੀਆਂ। ਉਹ ਆ ਗਿਆ ਸਾਹਮਣੇ ਮੇਨ ਚੌਂਕ, ਲਾਈਟਾਂ ਆ ਗਈਆਂ ਮੇਨ। ਲੈਫਟ ਸਾਈਡ ਨੂੰ ਮੁੜੋਗੇ ਤਾਂ ਮੋਰਿੰਡੇ ਨੂੰ, ਰਾਈਟ ਸਾਈਡ ਨੂੰ ਮੁੜੋਗੇ ਤਾਂ ਪੀਜੀਆਈ ਵਾਲੀ ਸਾਈਡ ਨੂੰ, ਸਾਹਮਣੇ ਜਾਓਗੇ ਤਾਂ ਰੋਪੜ। ਲਓ ਜੀ, ਇਹ ਹੈ ਰੋ- ਮੋਰਿੰਡਾ ਰੋਡ, ਪਟਾਕੇ ਵਾਲੀ ਮਾਰਕੀਟ ਇੱਥੇ ਹੈ ਸਾਰੀ। ਅੱਗੇ ਜਾ ਕੇ ਹੋਰ ਹੈ, ਲੱਗ ਚੱਲੀਆਂ ਪਟਾਕੇ ਦੁਕਾਨਾਂ ਕਈ ਇੱਥੇ ਹੋਰ ਹੁਣ ਤੇ ਹੀ। ਇਹ ਗੁਰਦੁਆਰਾ ਸਾਹਿਬ ਹੈ। ਆ ਵੀ ਇੱਧਰ ਦੁਕਾਨਾਂ ਬੰਦ ਕਰ ਰਹੇ ਸਾਰੀਆਂ ਪਟਾਕੇ ਵਾਲੀਆਂ। ਬੰਦ ਪਈਆਂ ਪਟਾਕੇ ਦੁਕਾਨਾਂ, ਪੁਲਿਸ ਵਾਲੇ ਐਵੇਂ ਚੈਕਿੰਗ ਕਰਨ, ਅਫਸਰ ਵਗੈਰਾ ਤਾਂ ਬੰਦ ਪਈਆਂ ਸਾਰੀਆਂ, ਇੱਧਰ ਖੁੱਲੀਆਂ। ਲੈ ਜੀ ਮਿੱਤਰੋ, ਰਾਤ ਦਾ ਟਾਈਮ ਹੈ, ਖੜੇ ਹੁਣ ਆਪਾਂ ਲਾਈਟਾਂ ਤੇ। ਚਲੋ ਵੀ ਚੱਲੀਏ ਫਿਰ ਆਪਾਂ।
इधर कहाँ घूम रहा है? इधर कहाँ घूम रहा है?
ਇਹ ਦੇਖੋ, ਇਹ ਲਾਲੇ का ਮੁੰਡਾ ਹੈ। ਆ ਵੀ ਮਿੱਤਰੋ, ਦਿਖਾਉਣੇ ਹੁਣ ਤੁਹਾਨੂੰ ਪਟਾਕੇ ਵਾਲੀ ਦੁਕਾਨਾਂ। ਪੁਲਿਸ ਵਾਲੇ ਕਰਾ ਗਏ ਸੀ ਬੰਦ, ਹੁਣ ਫੇਰ ਖੋਲ੍ਹੀਆਂ ਇਹਨਾਂ ਨੇ। ਆਹ ਟੈਂਟ ਲੱਗ ਗਿਆ, ਇੱਧਰ ਵੀ ਹੋ ਗਈਆਂ ਤਿਆਰੀ ਆ। ਗੁਰਦੁਆਰਾ ਸਾਹਿਬ ਇੱਧਰ, ਇੱਧਰ ਵੀ ਲਾਈਟਿੰਗ, ਲਾਈਟਾਂ ਵੇਚ ਰਹੇ ਨੇ ਇਹ। ਇੱਧਰ ਵੀ ਸੇਲ ਲੱਗੀ ਕੱਪੜਿਆਂ ਦੀ। ਸਨੀ ਵੀ ਇੱਧਰ ਵੀ ਲਾਈ ਦੀ ਇਹਨਾਂ ਨੇ, ਚੱਕ ਲਏ ਕੰਮ। ਇਹ ਆ ਸਬਜ਼ੀ ਮੰਡੀ ਬਣੀ, ਉਹ ਸਾਹਮਣੇ ਗੁਰਦੁਆਰਾ ਸਾਹਿਬ। ਸਬਜ਼ੀ ਮਾਰਕੀਟ ਇੱਧਰ ਹੈ, ਅੱਧੀ ਮਾਰਕੀਟ ਇੱਧਰ ਹੈ ਖਾਣੇ ਪੀਣੇ ਵਾਲੀ। ਆਹ ਕੇਲੇ ਵਾਲੀ ਰੇਹੜੀ, ਸਬਜ਼ੀਆਂ ਵਗੈਰਾ ਵੀ ਲੱਗੀਆਂ ਨਾਲ ਇੱਧਰ। ਇੱਧਰ ਵੀ ਕੱਪੜੇ ਦੀ ਸੇਲ ਲੱਗੀ ਹੋਈ ਸੀ। ਸ਼ੁਕਤਾ ਮੈਗਾ ਮਾਰਟ, ਇਹ ਬਾਜ਼ਾਰ ਵਾਲਾ ਏਰੀਆ ਆ ਗਿਆ। ਇੱਧਰ ਆ ਗਈ ਖੋਖਾ ਮਾਰਕੀਟ, ਬੰਦ ਹੋ ਗਈ ਹੁਣ ਤਕਰੀਬਨ ਸਾਰੀ। ਆ ਉਸਤਾਦ ਜੀ ਸਾਹਮਣੇ ਬੈਠੇ, ਨਹੀਂ ਉੱਠਦੇ ਹੈਗੇ, ਕਹਿੰਦੇ ਅਸੀਂ ਨਹੀਂ ਉੱਠਣਾ ਹੈਗਾ। ਤਕਰੀਬਨ ਬੰਦ ਹੀ ਹੋ ਗਿਆ ਬਾਜ਼ਾਰ ਸਾਰਾ, ਥੋੜ੍ਹੀ ਥੋੜ੍ਹੀ ਰਹਿ ਗਿਆ। ਇੱਥੋਂ ਵੀ ਬਾਜ਼ਾਰ ਸਾਰਾ ਹੋ ਗਿਆ ਤਕਰੀਬਨ ਬੰਦ ਆ। ਇੱਧਰ ਨੂੰ ਚੱਲੇ ਆਪਣਾ ਆਪਣੇ ਬਾਈ ਕੋਲ, ਚੇਤਨ ਕੋਲ, ਚੇਤਨ ਟੇਲਰ ਕੋਲ। ਆਹ ਲੋਕੇਸ਼ ਗੈਂਗ ਇੱਧਰ ਇਹਨਾਂ ਦੀ। ਦੁਕਾਨ ਬੰਦ ਕਰ ਗਏ ਸਾਰੀ, ਦੁਕਾਨ ਵੀ ਬੰਦ ਕਰ ਗਏ ਇਹ। ਇਹ ਆ ਕ੍ਰਿਸ਼ਨਾ ਮੰਡੀ, ਇਹ ਆ ਕ੍ਰਿਸ਼ਨਾ ਮੰਡੀ, ਇੱਥੇ ਰਾਮਲੀਲਾ ਹੋਈ ਸੀ। ਉਹ ਸਾਹਮਣੇ ਮੰਦਿਰ ਆ ਕ੍ਰਿਸ਼ਨ ਜੀ ਦਾ, ਰਾਧਾ। ਲਓ ਵੀ ਹੁਣ ਤੁਹਾਨੂੰ ਹਨੂਮਾਨ ਜੀ ਦਾ ਮੰਦਿਰ ਦਿਖਾਉਣੇ ਸਾਹਮਣੇ ਇੱਧਰ ਹੋ ਰਿਹਾ ਸਾਹਮਣੇ। ਇਹ ਠਾਕੁਰ ਸਵੀਟਸ ਹੈ, ਮਸ਼ਹੂਰ ਪੁਰਾਣੀ ਦੁਕਾਨ ਹੈ।